ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਗਿਆਣਾ, ਇਹ ਲੰਗਿਆਣਾ ਪੁਰਾਣਾ ਹੈ, ਲੰਗਿਆਣਾ ਕਲਾਂ ਵੀ ਇਹਨੂੰ ਕਹਿ ਸਕਦੇ ਆ। ਬਾਘਾ ਪੁਰਾਣਾ ਤਹਿਸੀਲ ਪੈਂਦੀ ਹੈ ਤੇ ਮੋਗੇ ਜ਼ਿਲ੍ਹੇ 'ਚ ਪਿੰਡ ਆਉਂਦਾ ਹੈ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਸੜਕ ਦੇ ਉੱਤੇ ਪਿੰਡ ਹੈ ਜਿੱਥੇ ਵੀਡੀਓ ਬਣਾ ਰਹੇ ਹਾਂ। ਦੋਸਤੋ, ਬਾਈ ਕੋਲੋਂ ਪਹਿਲਾਂ ਬਹੁਤ ਵੀਡੀਓ ਬਣਾਈਆਂ, ਕਿਉਂਕਿ ਇਹਨੂੰ ਤੁਸੀਂ ਜਾਣਦੇ ਹੋ, ਖਾਸ ਕਰਕੇ ਨੀਲੀ ਰਾਵੀ ਨਸਲ ਨੂੰ ਪਿਆਰ ਕਰਨ ਵਾਲੇ, ਪਸੰਦ ਕਰਨ ਵਾਲੇ, ਲੰਡਾ ਕੰਡੇ ਵਾਲਾ ਜਿਹੜੇ ਪੁਰਾਣੇ ਝੋਟੇ ਜਿਨ੍ਹਾਂ ਦੇ ਨਾਮ ਸੁਣੇ ਸੀ ਪਰ ਵੇਖੇ ਨਹੀਂ ਸੀ, ਉਹ ਇਸ ਬਾਈ ਦੇ ਘਰੋਂ ਬਹੁਤ ਸਾਰੇ ਭਰਾਵਾਂ ਨੂੰ ਦਿਖਾਏ ਆ। ਅੱਜ ਦੋ ਮੱਝਾਂ ਬਾਈ ਨੇ ਵਿਕਾਊ ਕੀਤੀਆਂ। ਮੱਝਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਸਾਹਮਣੇ ਜਿਹੜੀ ਝੋਟੀ ਦੇਖ ਰਹੇ ਹੋ, ਇਹ ਜਾਣੀ ਪਛਾਣੀ ਝੋਟੀ ਹੈ। ਖਾਸ ਕਰਕੇ ਜਿਹੜੇ ਵੀਰ ਮੇਲਿਆਂ ਦਾ ਸ਼ੌਂਕ ਰੱਖਦੇ ਆ ਉਹਨਾਂ ਦੇ ਧਿਆਨ ਚ ਆਊਗੀ, ਜਾਂ ਜਿਹੜੇ ਵੀਰ ਸਰਪੰਚ ਬਲਦੇਵ ਸਿੰਘ ਮਿੱਡੂ ਮਾਨ ਵਾਲੇ ਨੂੰ ਜਾਣਦੇ ਆ ਉਹਨਾਂ ਦੇ ਝੋਟੀ ਧਿਆਨ ਚ ਆ ਜਾਣੀ ਹੈ। ਤਾਜੀ ਸੂਈ ਵੀ ਹੈ ਤੇ ਨਾਲ ਤੁਹਾਨੂੰ ਦਿਖਾਊਂਗਾ ਇੱਕ ਨੀਲੀ ਰਾਵੀ ਨਸਲ ਦੀ ਟੇਢੇ ਕੱਟ ਦੀ ਬੜੇ ਸੋਹਣੇ ਥਣ ਹਵਾਨੇ ਦੀ ਝੋਟੀ, ਇਹ ਵੀ ਤਾਜੀ ਬਿਲਕੁਲ ਸੂਈ ਵੀ ਹੈ। ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੈਸੇ ਅਸੀਂ ਵੀਡੀਓ ਫੇਰ ਬਣਾਉਣੀ ਹੈ, ਪਰ ਸਾਹਮਣੇ ਇੱਕ ਝੋਟਾ ਦਿਖਾ ਦਿਆਂ ਜਿਹਦਾ ਨਾਮ ਸ਼ਾਨਦਾਰ ਬਾਈ ਨੇ ਰੱਖਿਆ ਹੈ। ਜੇ ਕਿਸੇ ਵੀਰ ਦੀ ਇਹਨਾਂ ਇਸ ਰੁੱਤ ਦੇ ਵਿੱਚ ਨੀਲੀ ਰਾਵੀ ਨਸਲ ਦੀ ਮੱਝ ਲੱਗਦਾ ਤੁਹਾਨੂੰ ਵੀ ਉਹ ਗੱਭਣ ਕਰਾਉਣੀ ਹੈ, ਕ੍ਰਾਸ ਕਰਾਉਣੀ ਹੈ, ਤਾਂ ਬੇਸ਼ੱਕ ਉਹਦੇ ਲਈ ਕੰਟੈਕਟ ਕਰ ਲਿਓ। ਬੜੇ ਚੰਗੇ ਰਿਕਾਰਡ ਦਾ ਹੈ। ਇੱਕ ਝੋਟੀ ਇਹਦੀ ਆਪਾਂ ਵੀ ਘਰੇ ਸੰਭਾਲ ਰਹੇ ਹਾਂ। ਸੋ ਇਹ ਝੋਟਾ ਫੇਰ ਕਿਸੇ ਦਿਨ ਪ੍ਰੋਪਰ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਕੋਸ਼ਿਸ਼ ਇਹ ਵੀ ਹੈ ਵੀ ਇਹਦੀਆਂ ਧੀਆਂ ਤੁਹਾਨੂੰ ਦਿਖਾ ਸਕੀਏ। ਸ਼ੁਰੂਆਤ ਕਰਦੇ ਹਾਂ ਨੀਲੀ ਰਾਵੀ ਤੋਂ, ਉਦੋਂ ਬਾਅਦ ਚ ਮੁਰਾ ਜਿਹੜੀ ਮੱਝ ਹੈ, ਝੋਟੀ ਹੈ, ਉਹ ਤੁਹਾਨੂੰ ਦਿਖਾ ਦਿਆਂਗੇ। ਸੁਖਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੁਖਦੀਪ, ਬੜੇ ਟਾਈਮ ਬਾਅਦ ਚੈਨਲ ਉੱਤੇ ਵੀਡੀਓ 'ਚ ਆ ਰਹੇ ਆਪਾਂ ਨਾ। ਇਹ ਮੈਨੂੰ ਲੱਗਦਾ ਇਹ ਸੈਟਅਪ ਤਿਆਰ ਤੂਰ ਕਰਨ ਲੱਗ ਗਏ ਸੀਗੇ ਇੱਥੇ।
ਕੁਛ ਕੁ ਤਾਂ ਇੱਥੇ ਪਸ਼ੂ ਆ ਨਾ, ਇੱਥੇ ਖੁਰਨੀ ਖੁਰਨੀ ਬਣਾ ਕੇ ਲਿਆਂਦੇ ਆ ਇੱਥੇ, ਚਲੋ ਆਪਣੇ ਆਪ ਦੇ ਬੰਦੇ ਆ ਜਿਨ੍ਹਾਂ ਤੋਂ ਜਗ੍ਹਾ ਦੀ ਆਪਾਂ ਗੱਲਬਾਤ ਕੀਤੀ ਆ।
ਹੂੰ ਹੂੰ
ਤੇ ਕੁਛ ਕੁ ਪਸ਼ੂ ਆਪਣਾ ਆਏ ਆ ਵੀ ਵਪਾਰ ਦਾ ਕੰਮ ਤਾਂ ਹੈ ਨਹੀਂਗਾ, ਵੀ ਉਦਾਂ ਹੀ ਜਿਵੇਂ ਆ ਹੁਣ ਝੋਟੀ ਲਿਆਂਦੀ ਆ ਇੱਕ, ਮੈਨੂੰ ਪਤਾ ਵੀ ਸਾਲ ਬਾਅਦ ਲਿਆਂਦੀ ਹੋਣੀ ਆ ਹਨਾ, ਸੋਹਣੀ ਲੱਗੀ, ਚੰਗੀ ਚੀਜ਼ ਆ, ਜੇ ਕਿਸੇ ਨੂੰ ਗਾਂਹ ਦੇਵਾਂਗੇ ਵੀ ਤਾਂ ਇਹਦਾ ਪਿੱਛਾ ਨਹੀਂ ਪਤਾ ਆਪਾਂ ਨੂੰ ਕੀ ਆ, ਆਪ ਤਸੱਲੀ ਦੇ ਕੇ ਦੇਣਾ ਵੀ ਸਾਡੇ ਪਾਸ ਆਏ ਹਨਾ ਝੋਟੀ ਵੀ ਹਰ ਪਾਸੋਂ ਕਰੈਕਟਰ ਦੇ ਵਿੱਚ।
ਹੂੰ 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 ਸਹੀ ਹੈ, ਠੀਕ ਹੈ,
ਤੇ ਤਾਂ ਕਰਕੇ ਪਸ਼ੂ ਕੁਛ ਆਪਦੇ ਘਰੇ ਤਿਆਰ ਹੁੰਦੇ ਸੀਗੇ, ਤੇ ਉਹ ਹੁਣ ਝੋਟੀ ਆਪਾਂ ਤੋਕੜ ਗੱਭਾਂ ਨਾਲ ਲੈ ਕੇ ਸਾਂਭੀ ਸੀਗੀ, ਤੇ ਉਹ ਹੁਣ ਸੂਈ ਆ ਤੇ ਸੋਚਿਆ ਵੀ ਦਿਖਾਈਏ ਉਹ।
ਅੱਛਾ, ਹੂੰ ਸਹੀ ਹੈ। ਆਪਾਂ ਸ਼ੁਰੂਆਤ ਇਸ ਝੋਟੀ ਤੋਂ ਕਰਦੇ ਹਾਂ।
ਹਾਂਜੀ,
ਸੁਖਦੀਪ, ਕਿੰਨਵਾਂ ਸੂਆ ਸੂਪੀ ਬਾਈ?
ਇਹ ਪਲੂਣ ਸੂਈ ਆ ਜੀ ਪਹਿਲਾਂ ਨਾ, ਤੇ ਅੱਜ ਇਹਦਾ ਲਗਭਗ ਸੱਤ ਅੱਠ ਦਿਨ ਦਾ ਸੂਆ ਹੋ ਗਿਆ, ਤੇ ਮਗਰ ਇਹਦੇ ਕੱਟਾ ਏ ਜੀ।
ਹੂੰ ਠੀਕ ਹੈ, ਹੂੰ
ਤੇ ਇਸ ਟਾਈਮ ਇਹਦਾ ਲਗਭਗ ਆਪਾਂ ਕੱਲ ਲਿਆਂਦੀ ਆ, ਤੇ ਅੱਠ ਨੌ ਕਿਲੋ ਬੋਲਾ ਯਾਨੀ ਕਿ ਵੀ ਦੱਸਿਆ, ਤੇ ਇੰਨਾ ਹੈਗਾ ਵੀ ਚਵਾਉਂਦੀ ਵੀ ਇੰਨਾ।
ਹੂੰ ਠੀਕ ਹੈ, ਯਾਨੀ ਅੱਠ ਨੌ ਕਿਲੋ ਵਾਂਗੂ ਇਸ ਟਾਈਮ ਦੁੱਧ ਇਹ ਦੇ ਰਹੀ ਹੈ।
ਹਾਂਜੀ, ਤੇ ਬਾਕੀ ਜਿੱਦਾਂ ਹੁਣ ਪਲੂਣ ਆ, ਕੋਈ ਇਹਨੂੰ ਕੱਲ ਆਈ ਆਪਣੇ ਕੋਲੇ, ਕੋਈ ਬੱਚੇ ਦੀ ਵਿਚਾਰ ਨਹੀਂ, ਜਦੋਂ ਛੱਡਿਆ ਹਨਾ ਉਦੋਂ ਰਿੰਗੂਗੀ।
ਹੂੰ
ਆ ਹੁਣ ਕੱਲੀ ਖੜੀ ਆ ਪਾਸੇ, ਮਸਤ ਹੋ ਗਏ ਨੇ ਖਾਣਾ ਪੀਣਾ ਆਪਦਾ, ਬਹੁਤ ਸ਼ਾਂਤ ਤੇ ਸੀਲ ਜੇ ਸੁਭਾਅ ਦੀ ਝੋਟੀ ਆ ਜੀ।
ਹੂੰ ਹੂੰ ਠੀਕ ਹੈ। ਕੀ ਡਿਮਾਂਡ ਕਰਦੇ ਹੋ ਸੁਖਦੀਪ?
ਇਹਦੀ ਡਿਮਾਂਡ ਫੋਨ ਤੇ ਦੋਵਾਂ ਦੀ ਕਰ ਲਾਂਗੇ ਆਪਾਂ ਜੀ।
ਠੀਕ ਹੈ, ਤੋਰ ਦੀ ਬਾਈ। ਦੋਸਤੋ, ਇਹ ਮੰਨ ਲਓ ਵੀ ਇਹ ਵੀਡੀਓ ਸ਼ੌਂਕੀਆ ਵੀ ਹੈ ਤੇ ਵਿਕਰੀ ਵਾਲੇ ਪੱਖ ਤੋਂ ਵੀ ਹੈ। ਸ਼ੌਂਕੀਆ ਇਸ ਕਰਕੇ ਵੀ ਪਸ਼ੂ ਅਸੀਂ ਇਹ ਤੁਹਾਨੂੰ ਦਿਖਾਉਣੇ ਹੀ ਸੀ, ਤੇ ਵਿਕਰੀ ਵਾਲੇ ਪੱਖ ਤੋਂ ਇਸ ਕਰਕੇ ਵੀ ਜਿਹਨੂੰ ਚੰਗਾ ਲੱਗਦਾ ਕੋਈ ਨਗ ਤੇ ਉਹਦੇ ਬਾਰੇ ਕਾਲ ਕਰਕੇ ਬਾਈ ਤੋਂ ਰੇਟ ਕਨਫਰਮ ਕਰ ਲਿਓ। ਪਹਿਲਣ ਝੋਟੀ ਟੇਢੇ ਕੱਟਦੀ ਹੈ, ਸੋਹਣਾ ਢਾਂਚਾ ਹੈ, ਹਾਈਟ ਜਿਹੜੀ ਉਹ ਪਹਿਲਣਾਂ ਦੇ ਹਿਸਾਬ ਤੇ ਹੈ, ਅੱਖ ਬਹੁਤ ਸੋਹਣੀ ਤੇ ਟੇਢਾ ਕੱਟ, ਸਿੰਗ ਬਿਲਕੁਲ ਕੁੰਡੇ ਹੈ। ਥਣ ਜੇ ਗੱਲ ਕਰੀਏ ਦੱਸੋ ਤਾਂ ਅਗਾੜੀ ਵਾਲੇ ਥਣ ਵੀ ਬੜੇ ਸੋਹਣੇ ਆ ਤੇ ਪਿੱਛੋਂ ਵੀ ਤੁਸੀਂ ਦੇਖ ਲਓ। ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ ਹੈ, ਢਾਂਚਾ ਬੜਾ ਪਿਆਰਾ ਹੈ। ਬਾਕੀ ਜਿਹੜੀ ਇਹਦੀ ਹਾਈਟ ਹੈ ਉਹ ਤੁਸੀਂ ਸੁਖਦੀਪ ਨਾਲ ਤੁਰੂਗਾ ਤੇ ਜੱਜਮੈਂਟ ਹੋ ਜੂਗੀ, ਕੋਲੋਂ ਆ ਕੇ ਤੁਸੀਂ ਬਾਕੀ ਦੇਖ ਹੀ ਲੈਣੀ ਹੈ। ਬੜਾ ਸਾਫ ਸੁਥਰਾ ਥਣ ਹਵਾਨਾ ਦੱਸੋ ਇਸ ਝੋਟੀ ਦਾ। ਅਸੀਂ ਵੀਡੀਓ ਬਣਾ ਰਹੇ ਹਾਂ, ਲਗਭਗ ਮੇਰੇ ਖਿਆਲ 'ਚ ਸਾਢੇ ਛੇ ਦਾ ਟਾਈਮ ਹੋ ਗਿਆ ਹੋਣਾ, ਸ਼ਾਮ ਨੂੰ ਸੂਰਜ ਲਗਭਗ ਛਪਾ ਦਾ ਪੱਖ ਹੈ।
ਸਾਢੇ ਛੇ ਦਾ ਜੀ।
ਜਾਣ ਦੇ ਬਈ ਅੱਗੇ ਨੂੰ, ਭਾਵੇਂ ਥੱਲੇ ਨੂੰ ਉਤਾਰ ਲਾ।
ਹਾਂ, ਲੰਮੀ ਤੋਰ।
ਸੋ ਲੰਬੀ ਥੋੜੀ ਤੋਰਦੇ ਆ ਦੋਸਤੋ। ਤੇ ਜਗ੍ਹਾ ਇਹੋ ਜਿਹੀ ਬਣ ਗਈ ਇੱਥੇ ਬਾਈ ਕੋਲ, ਹਰੇਕ ਨਸਲ ਬਾਈ ਰੱਖੀ ਬੈਠਾ ਤੇ ਪੂਰਾ ਪੁਰਾਣਾ ਪੰਜਾਬ ਹੀ ਦਿਸਦਾ, ਕੱਚਾ ਛੱਪੜ ਵੀ ਬਾਈ ਨੇ ਬਣਾ ਰੱਖਿਆ। ਸੋ ਸ਼ੌਂਕੀਆ ਹੀ। ਸੋ ਇਹ ਝੋਟੀ ਦੇਖੋ, ਮੇਨ ਅਸੀਂ ਇਹਦੇ ਬਾਰੇ ਗੱਲਬਾਤ ਆਪਾਂ ਜਿਹੜੀ ਉਹ ਆਪਣੀ ਚੱਲ ਰਹੀ ਹੈ, ਤੁਸੀਂ ਇਸ ਝੋਟੀ ਨੂੰ ਦੇਖ ਰਹੇ ਹੋ। ਸੁਖਦੀਪ, ਚਵਾਈ ਦਾ ਟਾਈਮ ਕੀ ਰਹਿੰਦਾ ਬਾਈ?
ਚਵਾਈ ਆਪਾਂ ਜੀ ਲਗਭਗ ਯਾਨੀ ਕਿ ਛੇ ਤੋਂ ਪਹਿਲਾਂ ਪਹਿਲਾਂ ਸਾਢੇ ਕੁ ਪੰਜ ਵਜੇ ਵਾਂਗੂ ਕਰ ਲੈਂਦੇ ਆ।
ਠੀਕ ਹੈ, ਠੀਕ ਹੈ,
ਅੱਜ ਸੁਬਾਹ ਥੋੜ੍ਹੀ ਜਿਹੀ ਐਵੇਂ ਆਪਾਂ ਉਹ ਜਿਹੀ ਗੱਲ ਨਹੀਂ, ਘੰਟਾ ਦੀ ਸੁਬਾਹ ਪਹਿਲਾਂ ਦੀ ਚੋਈ ਹੋਈ ਆ, ਤੇ ਕਿਉਂਕਿ ਆਪਣਾ ਪਹਿਲਾਂ ਦੁਪਹਿਰ ਦਾ ਪ੍ਰੋਗਰਾਮ ਸੀ ਵੀਡੀਓ ਦਾ, ਤਾਂ ਕਰਕੇ ਤੇ ਕੁਛ ਹੁਣ ਘੰਟਾ ਡੇਢ ਘੰਟਾ ਆਪਾਂ ਲੇਟ ਵੀ ਹੋ ਗਏ।
ਹੂੰ, ਠੀਕ ਹੈ, ਬਿਲਕੁਲ ਸਹੀ ਹੈ, ਕਮਾਲ ਆ ਬਈ। ਸੋ ਫਿਰ ਵੀ ਕੋਈ ਹਵਾਨੇ 'ਚ ਬਹੁਤਾ ਮਤਲਬ ਇਹ ਨਹੀਂ ਵੀ ਟਾਈਟ ਹੋ ਗਈ ਹੋਣੀ ਹੈ, ਪਰ ਦੱਸਿਆ ਚੰਗਾ ਹੁੰਦਾ ਹੈ।
ਤੇ ਦੂਜੀ ਮੰਨ ਕੇ ਚੱਲੋ ਨਾ ਪਸਮਾ ਹੁਣ ਜਦੋਂ ਆਪਾਂ ਬੱਚਾ ਵੀ ਛੱਡ ਦਾਂਗੇ ਵੀਡੀਓ 'ਚ, ਤੇ ਐਂ ਨੀ ਵੀ ਕੋਈ ਥਣ ਵਿੰਗਾ ਟੇਢਾ ਜਾਂ ਕੁੰਡੀ ਪਾਊ ਕਿਸੇ ਦੀ, ਬਹੁਤ ਸੋਹਣਾ ਜੋਸ਼ ਵਾਲਾ ਸਿੱਧਾ ਥੱਲੇ ਨੂੰ ਯਾਨੀ ਕਿ ਥਣ ਪਸਮਾਊ।
ਹੂੰ ਹੂੰ ਮੇਰੇ ਇੱਕ ਚੀਜ਼ ਧਿਆਨ ਚ ਆਉਂਦੀ ਹੈ, ਫੇਸਬੁੱਕ ਉੱਤੇ ਇੱਕ ਬੂਰੀ ਮੱਝ ਦੀ, ਬੂਰੀ ਝੋਟੀ ਦੀ ਇੱਕ ਫੋਟੋ ਕਾਫੀ ਗਰੁੱਪਾਂ 'ਚ ਪੈ ਰਹੀ ਹੈ। ਮੇਰੇ ਖਿਆਲ 'ਚ ਉਹਨੇ ਹਵਾਨੇ ਨੂੰ ਇਹ ਟੱਕਰ ਦਿੰਦੀ ਹੈ, ਯਾਨੀ ਉਸ ਤਰ੍ਹਾਂ ਦਾ ਹਵਾਨਾ ਇਹਦਾ, ਉਸੇ ਤਰ੍ਹਾਂ ਦੇ ਇਹਦੇ ਥਣ ਹੈ। ਖੈਰ ਕੋਲੋਂ ਆ ਕੇ ਤੁਸੀਂ ਦੇਖਣਾ ਦੋਸਤੋ, ਇੱਕ ਚੰਗੇ ਥਣ ਹਵਾਨੇ ਦੀ ਨੀਲੀ ਰਾਵੀ ਨਸਲ ਦੀ ਝੋਟੀ ਦਿਖਾ ਰਿਹਾ। ਮੁੱਢ ਚੋਂ ਪੂਛ ਦੇਖਿਓ ਕਿੰਨੀ ਕੁ ਬਰੀਕ ਹੈ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ, ਰੇਟ ਇਹਦਾ ਜ਼ਰੂਰ ਫੋਨ ਤੇ ਹੈ, ਪਰ ਨੀਲੀ ਰਾਵੀ ਨਸਲ ਵਾਲੇ ਵੀਰ ਦਾ ਸ਼ੌਂਕ ਪੂਰਾ ਕਰ ਦੂਗੀ ਇਹ ਝੋਟੀ, ਜਿਹਨੂੰ ਇਸ ਨਸਲ ਦਾ ਸ਼ੌਂਕ ਹੈ। ਬਾਕੀ ਕੋਲੋਂ ਆ ਕੇ ਪਾਸ ਕਰ ਲਿਓ ਜੀ। ਥਣ ਬਾਰੇ ਗੱਲ ਕੀਤੀ ਸੀ, ਬੜਾ ਸੋਹਣਾ ਥਣ ਦਾ ਸਾਈਜ਼ ਹੈ, ਹਵਾਨਾ ਚੰਗਾ ਤੇ ਹਜੇ ਸਿਰਫ ਅੱਠ ਕੁ ਦਿਨਾਂ ਦੀ ਇਹ ਸੂਈ। ਇਹਦਾ ਕੱਟਾ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿੰਦਾ ਕਿਉਂਕਿ ਬੱਚਾ,
ਨੇੜੇ ਲੈ ਆਈਏ ਤੇ ਪਸਮਾ ਹੀ ਦਿੰਦੇ।
ਚਲੋ ਫਿਰ ਆਪਾਂ ਝੋਟੀ ਦਿਖਾ ਕੇ ਬਾਅਦ ਚ ਪਸਮਾਉਣੀ।
ਓਕੇ।
ਸੋ ਦੋਸਤੋ ਪਹਿਲਾਂ ਦੂਜੀ ਝੋਟੀ ਦਿਖਾਈਏ, ਫਿਰ ਬਾਅਦ ਚ ਪਸਮਾਉਣੇ ਆ। ਸੁਖਦੀਪ, ਇਹਦੀ ਡਿਟੇਲ ਬਾਈ ਆਪਾਂ ਦੇ ਦਿੰਨੇ ਆ। ਕਿੰਨਵਾਂ ਸੂਆ ਝੋਟੀ ਸੂਪੀ?
ਸੂਆ ਨਾ ਇਹਦਾ ਚੇਤੇ ਰੱਖਿਓ, ਆਪਾਂ ਉੱਥੇ ਲਗਾਏ ਸਕੰਜੇ ਨਾਲ ਲਾ ਕੇ ਮਾੜੇ ਦੰਦ ਵੀ ਵਿਖਾਵਾਂਗੇ।
ਹੂੰ
ਤੀਜਾ ਸੂਆ ਤੇ ਕੰਨੀ ਵਾਲੇ ਦੰਦ ਸੱਟ ਕੇ ਕੱਢ ਰਹੀ ਆ, ਕੱਢਣੇ ਸਟਾਰਟ ਕੀਤੇ ਆ।
ਅੱਛਾ, ਸੂਆ ਤੀਜਾ ਸੂਪੀ ਹੈ, ਠੀਕ ਹੈ।
ਸੂਆ ਤੀਜਾ ਸੂਪੀ ਆ ਜੀ।
ਅੱਛਾ ਇਹ
ਇਹ ਇਹ ਝੋਟੀ ਦੀ ਜੇ ਆਪਾਂ ਗੱਲ ਕਰੀਏ, ਤੁਹਾਡੇ ਚੈਨਲ ਉੱਤੇ ਲਗਭਗ ਚਾਰ ਸਾਲ ਤੋਂ ਬਾਹਲਾ ਨਹੀਂ ਤਾਂ ਸਾਲ ਦੇ ਵਿੱਚ ਚਾਰ ਪੰਜ ਵਾਰੀ ਇਹ ਆਉਂਦੀ ਰਹੀ ਆ, ਕਿਉਂਕਿ ਸਰਪੰਚ ਦੇ ਬਲਦੇਵ ਸਿੰਘ ਦੇ ਹਨਾ ਉਹਨਾਂ ਦੇ ਘਰ ਦੀ ਜੰਮੀ ਹੋਈ ਆ, ਉਹਨਾਂ ਦੇ ਘਰ ਦੇ ਸਾਹਨ ਦੀ ਆ।
ਹੂੰ ਸਰਪੰਚ ਬਲਦੇਵ ਸਿੰਘ ਮਿੱਡੂ ਮਾਨ। ਹੂੰ ਹੂੰ
ਤੇ ਲਗਭਗ ਇਹਨੇ ਮੈਨੂੰ ਸੰਨ ਨਹੀਂ ਯਾਦ, ਪੀ ਡੀ ਐਫ ਦੇ ਜਿਹੜਾ ਖੀਰੀਆਂ ਤੇ ਦੋਂਦੀਆਂ ਦਾ ਇਕੱਠਾ ਮੁਕਾਬਲਾ ਹੁੰਦਾ ਬਿਊਟੀ ਕੰਪੀਟੀਸ਼ਨ, ਇਹ ਖੀਰੀ ਪਾਈ ਸੀ ਦੋਂਦੀਆਂ ਝੋਟੀਆਂ ਦੇ ਵਿੱਚ, ਉੱਥੇ ਇਹਦਾ ਦੂਜਾ ਸਥਾਨ ਰਿਹਾ ਸੀਗਾ, ਯਾਨੀ ਕਿ ਬਿਊਟੀ ਸ਼ੋਅ ਦੇ ਵਿੱਚ।
ਹੂੰ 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 ਖੀਰੀਆਂ ਤੇ ਦੋਂਦੀਆਂ ਦਾ ਇਕੱਠਾ ਮੁਕਾਬਲਾ ਸੀ, ਉਹਦੇ ਚੋਂ ਦੂਜਾ ਸਥਾਨ ਇਹ ਹਾਸਲ ਕਰ ਗਈ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਤੇ ਹੁਣ ਇਹ ਲਗਭਗ ਪਰਸੋਂ ਕਿ ਚੌਥੇ ਦੀ ਸੂਈ ਆ, ਤਿੰਨ ਚਾਰ ਦਿਨ ਦੀ ਬੋਲਿਓ ਅੱਜ ਸੁਬਾਹ ਦੀ ਸਾਫ਼ ਕੀਤੀ ਹੋਈ ਆ, ਤੇ ਲਗਭਗ ਚੌਦਾਂ ਕਿਲੋ ਹੋ ਸਕਦਾ ਪੰਦਰਾਂ ਵੀ ਹੋਵੇ ਕੰਡੇ ਚੜ੍ਹ ਕੇ ਵੀ ਇਹਦੀ ਸਟਾਰਟਿੰਗ ਹੈਗੀ ਆ ਬੋਲਿਓ ਸਾਫ਼ ਹੋ ਗਈ।
ਹੂੰ ਹੂੰ ਠੀਕ ਹੈ। ਹੂੰ ਪਿਛਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਰਿਹਾ?
ਪਿਛਲੇ ਸੂਏ ਗੱਲ ਇਦਾਂ ਜੀ, ਆਪਾਂ ਸੱਤ ਮਹੀਨਿਆਂ ਦੀ ਸੂਈ ਹੋਈ ਉਦੋਂ ਵੀਡੀਓ ਵੀ ਪਾਈ ਸੀ ਆਪਾਂ ਆਪਾਂ ਸਰਪੰਚ ਦੇ ਘਰੋਂ ਖਰੀਦੀ ਸੀ ਤੇ ਪੰਦਰਾਂ ਵੀਹ ਦਿਨ ਹੋਏ ਸੀ ਇਹਦੇ ਸੀਮਨ ਲੱਗੇ ਨੂੰ, ਉਸੇ ਸੀਮਨ ਤੇ ਗੱਭਣ ਨਿਕਲੀ ਆ।
ਹੂੰ ਹੂੰ ਠੀਕ ਹੈ।
ਦਸ ਛੱਬੀ ਨੜਿਨਵੇਂ ਦਾ ਸੀਮਨ ਲੱਗਾ ਸੀ ਤੇ ਕੱਟਾ ਇਹਨੇ ਦਿੱਤਾ। ਠੀਕ ਹੈ ਜੀ।
ਠੀਕ ਹੈ।
ਆਪਾਂ ਪੰਦਰਾਂ ਕਿਲੋ ਦੁੱਧ ਚੋ ਕੇ ਘਰੋਂ ਖਰੀਦੀ ਸੀਗੀ, ਤੇ ਪਰ ਉਹ ਤੋਂ ਬਾਅਦ ਨਾ ਮੇਰੇ ਕੋਲੇ ਜਿਹੜੀ ਆਪਾਂ ਪਿਛਲੇ ਸਾਲ ਵੀਡੀਓ ਪਾਈ ਸੀ ਪੀਡੀਐਫ ਵਿਨਰ ਝੋਟੀ ਦੀ ਦੁੱਧ ਵਾਲੀ ਦੀ, ਉਦੋਂ ਮੈਂ ਇਹਨਾਂ ਦੋਵਾਂ ਦੀ ਇਕੱਠੀ ਸੇਵਾ ਕੀਤੀ ਆ, ਤੇ ਚੰਗੀ ਸੱਜਰ ਮੱਝ ਦੀ ਸੇਵਾ ਕਰਨ ਦੇ ਨਾਲ ਇਹ ਅਠਾਰਾਂ ਕਿਲੋ ਤੱਕ ਦੁੱਧ ਆਪਣੇ ਕੋਲ ਕੱਢਦੀ ਰਹੀ ਆ,
ਠੀਕ ਹੈ। ਹੂੰ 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 ਅਠਾਰਾਂ ਕਿਲੋ ਵਾਂਗੂ ਤੋਕੜ ਵੀ ਕੱਢ ਗਈ ਇਹ।
ਤਿੰਨਾਂ ਮਹੀਨਿਆਂ ਦੀ ਗੱਭਣ ਹੋ ਕੇ ਵੀ।
ਠੀਕ ਹੈ।
ਤੇ ਫਿਰ ਇਹਦੀ ਖਾਸੀਅਤ ਜੀ, ਜਿਹੜਾ ਮਰਜ਼ੀ ਜਿੱਥੇ ਮਰਜ਼ੀ ਬੰਨ ਕੇ ਮੂਹਰੇ ਧੂੜਾ ਪਾ ਕੇ ਚੋ ਲਵੇ, ਇਹਨੇ ਲੱਤ ਨਹੀਂ ਚੱਕਣੀ।
ਹੂੰ ਹੂੰ ਹੂੰ
ਤੇ ਦੋ ਮਹੀਨੇ ਪਹਿਲਾਂ ਆਪਾਂ ਸੂਣ ਤੋਂ ਡਰਾਈ ਕੀਤੀ, ਉਦੋਂ ਲਗਭਗ ਦਸ ਕਿਲੋ ਦੁੱਧ ਸੀਗਾ ਇਹਦੇ ਥੱਲੇ।
ਠੀਕ ਹੈ। ਸੁਖਦੀਪ, ਇਹ ਇਹ ਸਰਪੰਚ ਸਾਹਿਬ ਕੋਲ ਜਿਹੜਾ ਬੁੱਲ ਸੀਗਾ ਉਹਦੀ ਇਹ ਧੀ ਹੈ?
ਹਾਂਜੀ, ਜੇ ਇਹਦੀ ਇਸ ਪੱਖੋਂ ਗੱਲ ਕਰੀਏ ਨਾ, ਇਹਦਾ ਚਲੋ ਮੁੱਲ ਵੀ ਉੱਚਾ ਹੀ ਰਹਿਣਾ।
ਹੂੰ ਹੂੰ
ਗੱਲ ਇਹ ਆ ਵੀ ਇਹ ਹੈਗੀ ਆ ਮੰਨ ਕੇ ਚਲੋ ਆਪ ਜਿਹੜਾ ਸਾਹਿਬ ਸਰਪੰਚ ਨੇ ਸਾਹਨ ਦਾ ਨਾਂ ਰੱਖਿਆ ਸੀ ਮੁਲਤਾਨ, ਤੇ ਉਹ ਵੀ ਹਰਿਆਣੇ ਦੇ ਕਿੱਡੇ ਨਾਮੀ ਸਾਹਨ ਆਉਂਦੇ ਆ ਕੰਪੀਟੀਸ਼ਨ ਦੇ ਵਿੱਚ, ਉਹਨਾਂ ਦੇ ਵਿੱਚ ਵਿਨਰ ਰਹਿੰਦਾ ਰਿਹਾ, ਉਹ ਵੀ ਪਹਿਲੇ ਦੂਜੇ ਨੰਬਰ ਤੇ ਸ਼ਾਇਦ ਲੱਗਦਾ ਰਿਹਾ ਹਰ ਇੱਕ ਸ਼ੋਅ ਦੇ ਵਿੱਚ।
ਹੂੰ ਹੂੰ ਠੀਕ ਹੈ। ਹੂੰ
ਤੇ ਫਿਰ ਇਹਦੀ ਪਿਓ ਵਾਲੇ ਪੱਖ ਤੋਂ ਭੈਣ ਆਪਣੇ ਮਾਲੇ ਪਿੰਡ ਖੜੀ ਆ ਜੀ, ਤੇ ਇਹਦੀ ਮਾਂ ਜਿਹੜੀ ਉਹ ਬਾਈ ਪਿੰਦੇ ਨੇ ਖਰੀਦ ਕੇ ਦਿੱਤੀ ਸੀ ਸੇਵਕ ਭਲਵਾਨ ਨੂੰ, ਉਹ ਵੀ ਵੀਹ ਤੋਂ ਬਾਹਰ ਹੀ ਆ।
ਹੂੰ ਠੀਕ ਹੈ।
ਜਿਹੜੀ ਇਹਦੀ ਪਿਓ ਵਾਲੀ ਸਾਈਡ ਤੋਂ ਭੈਣ ਮਾਲੇ ਖੜੀ ਆ, ਉਹਦੇ ਥੱਲੇ ਵੀ ਬਾਈ ਤੇਈ ਕਿਲੋ ਦੁੱਧ ਆ।
ਹੂੰ ਠੀਕ ਹੈ।
ਜਿਹੜੀ ਇਹਦੇ ਪਿਓ ਦੀ ਮਾਂ ਏ, ਉਹ ਤੁਹਾਡੇ ਧਿਆਨ ਚ ਉਹਦੀ ਸ਼ਾਇਦ ਲਾਈਵ ਵੀ ਚੁਆਈ ਹੋਈ ਹੋਈ ਆ ਸੀਰ ਵਾਲੀ ਪਿੰਡ ਦੇ ਵਿੱਚ।
ਹੂੰ ਦੋਸਤੋ, ਸੀਰ ਵਾਲੀ ਪਿੰਡ ਦੇ ਵਿੱਚ ਉਹ ਘੋਨੀ ਮੱਝ ਸੀ, ਮੈਂ ਬਹੁਤ ਵਾਰ ਜ਼ਿਕਰ ਕੀਤਾ, ਉਹ ਬਾਈ ਜੀ ਹੋਰਾਂ ਕੋਲ ਚੰਗਾ ਰਵਾ ਸੀ, ਉੱਤੇ ਉਸ ਰਵੇ ਦਾ ਬੁੱਲ ਸੀ।
ਹਾਂਜੀ, ਤੇ ਉਹ ਜਿਹੜਾ ਬੁੱਲ ਸੀਗਾ ਇਹਦਾ ਪਿਓ, ਉਹ ਸੀਗਾ ਯੋਗਰਾਜ ਦਾ ਕਰਨਵੀਰ ਵੰਨ ਦਾ,
ਹੂੰ ਠੀਕ ਹੈ,
ਹਰਿਆਣੇ ਵਾਲੇ ਦਾ।
ਸਹੀ ਹੈ।
ਹਾਂਜੀ, ਤੇ ਇਸ ਪੱਖ ਤੋਂ ਨਾ ਆਪਾਂ ਇਹ ਵਿਕਾਊ ਕੀਤੀ ਆ ਵੀ ਜੇ ਚੰਗਾ ਰੇਟ ਮਿਲਿਆ ਤਾਂ ਦੇਣੀ ਆ।
ਹੂੰ
ਇਹਦਾ ਮਾਂ ਵਾਲੇ ਪਾਸਿਓਂ, ਪਿਓ ਵਾਲੇ ਪਾਸਿਓਂ, ਪਿਓ ਦੀ ਮਾਂ ਦਾ ਸਾਰਾ ਇਹਦਾ ਲਾਈਵ ਰਿਕਾਰਡ ਹੈਗਾ।
ਹੂੰ ਠੀਕ ਹੈ।
ਹਾਂਜੀ, ਰੇਟ ਇਹਦਾ ਫੋਨ ਤੇ ਹੀ ਹੋਊਗਾ ਤੇ ਉੱਚਾ ਰੇਟ ਹੀ ਹੋਊਗਾ ਇਹਦਾ।
ਰੇਟ ਇਹਦਾ ਫੋਨ ਤੇ ਹੀ ਰੱਖਾਂਗੇ। ਠੀਕ ਹੈ, ਤੋਰ ਦਈਏ ਬਾਈ। ਦੋਸਤੋ ਝੋਟੀ ਦੇਖਿਓ, ਜਿੰਨਾ ਵੱਡਾ ਕੱਦ ਤੁਸੀਂ ਸੋਚ ਸਕਦੇ ਹੋ ਓਨਾ ਹੀ ਕੱਦ ਹੈ।
ਇੱਕ ਮੈਂ ਨਾ ਇੱਕ ਮੈਂ ਗੱਲ ਹੋਰ ਕਹਿਣਾ, ਹੁਣ ਜੋ ਤੁਰੀ ਨਾ ਤੁਸੀਂ ਵੇਖੋਗੇ ਪਿੱਛੋਂ ਲੇਵੇ 'ਚ ਮਾਮੂਲੀ ਜਿਹਾ ਇਹਦਾ ਫਰਕ ਹੈਗਾ, ਤੇ ਪਰ ਦੁੱਧ ਪੂਰਾ ਜਿਹੜਾ ਮਰਜ਼ੀ ਹਨਾ ਚੋਈ ਲੈਣੀ ਆ, ਸੂਈ ਸਵਾਈ ਝੋਟੀ ਹੈ ਤਾਂ ਕਿਹੜਾ ਉਹ ਜੀ ਗੱਲ ਆ।
ਹੂੰ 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 ਸਹੀ ਹੈ,
ਉਹ ਆਪਾਂ ਕਹਿ ਦਈਏ ਡਿਜ਼ਾਈਨ ਦਾ ਕੀ ਵਾਰ ਪਸ਼ੂ ਦੇ ਬਣਤਰ 'ਚ ਹੀ ਫਰਕ ਹੁੰਦਾ।
ਸਹੀ ਹੈ। ਸੋ ਦੋਸਤੋ ਉੱਨੀ ਇੱਕੀ ਹਵਾਨੇ ਦੇ ਵਿੱਚ ਸ਼ੇਪ 'ਚ ਫਰਕ ਹੈ, ਪਰ ਸੂਈ ਸਵਾਈ ਝੋਟੀ ਕਿਉਂਕਿ ਕੋਈ ਨੁਕਸ ਨਹੀਂ ਸੀ, ਇਸ ਕਰਕੇ ਇਹਦੀ ਵੀਡੀਓ ਵੀ ਅਸੀਂ ਗੱਭਣ ਦੀ ਨਹੀਂ ਬਣਾਈ, ਸੂਈ ਦੀ ਬਣਾ ਰਹੇ ਹਾਂ।
ਤੇ ਬਾਹਲਾ ਮੇਰੇ ਧਿਆਨ 'ਚ ਹੈ ਨਹੀਂਗਾ, ਸ਼ਾਇਦ ਅੱਜ ਤੱਕ ਦੀਆਂ ਜਿੰਨੀਆਂ ਵੀਡੀਓ ਪਈਆਂ ਵੀ ਸਭ ਤੋਂ ਉੱਚੀ ਹੋਵੇ।
ਹੂੰ ਬਹੁਤ ਤਕੜੀ ਮੱਝ ਆ ਦੋਸਤੋ, ਬਹੁਤ ਤਕੜੀ। ਖੈਰ ਇੱਕ ਦੋ ਮੱਝਾਂ ਹੋਰ ਵੀ ਧਿਆਨ ਚ ਆਉਂਦੀਆਂ, ਮੌਕੇ ਤੇ ਮਿਹਨਤੀ ਨਹੀਂ ਕਰ ਸਕਦੇ, ਪਰ ਬਹੁਤ ਵੱਡੇ ਕੱਦ ਕਾਠ ਦੀ ਝੋਟੀ ਹੈ।
ਦੰਦਾਂ ਦੇ ਵਿੱਚ
ਅੱਛਾ ਠੀਕ ਹੈ, ਹਾਂ ਦੰਦਾਂ ਵਾਲੇ ਪੱਖ ਤੋਂ ਦੱਸੋ, ਇਹ ਤੁਹਾਨੂੰ ਬਾਕੀ ਦਿਖਾ ਵੀ ਦੇਣੇ ਆ ਦੰਦ ਇਹਦੇ। ਦੇਖੋ ਇਹਦੀ ਹਾਈਟ ਲੈਂਥ ਬੜੀ ਕਮਾਲ ਦੀ ਝੋਟੀ ਹੈ।
ਜਾ ਕੇ ਦੂਜੇ ਪਾਸੇ ਬਰਾਬਰ ਤੁਰੀ ਉਰੇ।
ਬਹੁਤ ਸੋਹਣਾ ਦੁੱਧ ਇਹਨੇ ਪਿਛਲੇ ਸੂਏ 'ਚ ਦਿੱਤਾ।
ਇਧਰੋਂ ਬਾਈ ਜੀ ਮੂਹਰੇ ਦੀ ਆਓ ਮੇਰੇ ਨਾਲ,
ਆਮ ਮੱਝ ਦੇ ਕੋਲ ਜਦੋਂ ਬੰਨ੍ਹਦੇ ਨੇ ਦੋਸਤੋ ਤਾਂ ਉਹ ਕੱਟੀ ਜੀ ਲੱਗਣ ਲੱਗ ਪੈਂਦੀ ਹੈ, ਐਡੇ ਕੁ ਵੱਡੇ ਕੱਦ ਕਾਠ ਦੀ ਇਹ ਝੋਟੀ ਹੈ, ਜੈਡ ਬਲੈਕ ਹੈ। ਬੜਾ ਸੋਹਣਾ ਇਹਦਾ ਪਿਓ ਜਿਹੜਾ ਉਹ ਸਰਪੰਚ ਸਾਹਿਬ ਕੋਲ ਬੁੱਲ ਸੀਗਾ, ਉਹਦੀ ਵੀ ਬਣਾਵਟ ਬੜੀ ਸੋਹਣੀ ਸੀ।
ਮੂਹਰੇ ਹੱਥ ਕਰ।
ਹਾਈਟ ਲੈਂਥ ਤੁਸੀਂ ਦੇਖੋ, ਪੁੜਿਆਂ ਦੀ ਉੱਤੋਂ ਚੜਾਈ ਤੁਸੀਂ ਦੇਖ ਸਕਦੇ ਹੋ, ਸਹੀ ਸੰਭੀ ਹੋਈ ਹੈ, ਥਣ ਸੋਹਣਾ ਹੈ, ਹਵਾਨੇ ਚ ਉੱਨੀ ਇੱਕੀ ਸ਼ੇਪ ਦੇ ਵਿੱਚ ਫਰਕ ਹੈ, ਪਰ ਦੁੱਧ ਬਾਈ ਕਹਿੰਦਾ ਵੀ ਇੱਕ ਧਾਰ ਦਾ ਵੀ ਫਰਕ ਨਹੀਂ, ਉਹ ਤੁਸੀਂ ਚੋ ਕੇ ਦੇਖ ਲੈਣੀ ਹੈ।
ਰੋਕੀ।
ਰਕਮ ਚੰਗੇ ਤੇ ਹੀ ਇਹ ਮਿਲਣੀ ਹੈ। ਢਾਂਚਾ ਇਹਦਾ ਤੁਸੀਂ ਦੇਖ ਲਓ। ਇਹਨੇ ਕੱਟੇ ਨੂੰ ਜਨਮ ਦਿੱਤਾ ਤੇ ਕੱਟਾ ਦਸ ਛੱਬੀ ਨੜਿਨਵੇਂ ਬੁੱਲ ਦਾ ਬੱਚਾ ਹੈ।
ਦਸ ਛੱਬੀ ਨੜਿਨਵੇਂ ਬੁੱਲ ਦਾ ਕੱਟਾ ਜੀ।
ਹੂੰ
ਚੰਗੇ ਰੇਟ 'ਚ ਆਪਾਂ ਮੱਝ ਸੇਲ ਕਰਨੀ ਆ।
ਹੂੰ ਹੂੰ
ਕੋਈ ਭਰਾ ਇਸ਼ਕ ਹੋਊਗਾ, ਕੱਟੇ ਦਾ ਮੁੱਲ ਪਾ ਕੇ ਆਪਾਂ ਹੁਣ ਵੀ ਰੱਖ ਸਕਦੇ ਆ ਤੇ ਨਹੀਂ ਭਾਵੇਂ ਆਪਾਂ ਨੂੰ ਸਾਂਭ ਕੇ ਦੇ ਦੇ।
ਹੂੰ ਠੀਕ ਹੈ, ਓਕੇ। ਸੋ ਕੱਟਾ ਬਾਈ ਕਹਿੰਦਾ ਵੀ ਮੈਂ ਰੱਖ ਵੀ ਲਊਂਗਾ, ਭਾਵੇਂ ਹੁਣ ਛੱਡ ਦਿਓ ਤੇ ਭਾਵੇਂ ਜਦੋਂ ਤੁਸੀਂ ਸਾਂਭ ਕੇ ਦੇਣਾ ਚਾਹੋ ਤਾਂ ਉਦੋਂ ਵੀ ਵੀਰ ਲੈ ਲੂਗਾ। ਦੰਦ ਇਹਦੇ ਤੁਹਾਨੂੰ ਸਕੰਜੇ ਚਲੇ ਜਾ ਕੇ ਦਿਖਾ ਦਿਆਂਗੇ। ਕੇਰਾਂ ਤੁਸੀਂ ਇਸ ਝੋਟੀ ਨੂੰ ਦੇਖੋ, ਕਮਾਲ ਆ ਸੁਖਦੀਪ।
ਥੋੜੀ
ਸੋ ਇਹ ਰੋਖ ਆ ਦੋਸਤੋ ਇਹਦਾ, ਥਣਾਂ ਦਾ ਸਾਈਜ਼ ਬਹੁਤ ਸੋਹਣਾ ਹੈ, ਥਣਾਂ 'ਚ ਬਿੱਥੀ ਚੰਗੀ ਹੈ। ਢਾਂਚਾ ਤੁਸੀਂ ਇਹਦਾ ਹੁਣ ਵੀਡੀਓ 'ਚੋਂ ਕਲੀਅਰ ਦੇਖ ਚੁੱਕੇ ਹੋ। ਜਿਹਨੂੰ ਪਸੰਦ ਆਵੇ ਤਾਂ ਸੰਪਰਕ ਕਰਿਓ ਬਾਈ ਦੇ ਨਾਲ। ਚੰਗੇ ਦੁੱਧ ਵਾਲੀ ਚੰਗੀ ਝੋਟੀ, ਪਿਛਲੇ ਸੂਏ 'ਚ ਵੀ ਦੁੱਧ ਬਹੁਤ ਸੋਹਣਾ ਇਹਨੇ ਰਿਕਾਰਡ ਕਰਾਇਆ ਦਿੱਤਾ ਹੈ। ਸੋ ਇਸ ਤਰੀਕੇ ਨਾਲ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਹਜੇ ਇਹ ਬੌਲੇ 'ਚ ਹੀ ਹੈ ਦੋਸਤੋ, ਕਿਉਂਕਿ ਸੂਈ ਤਾਜ਼ੀ ਹੈ।
ਆਹ ਫੜ ਲਾ ਸੰਗਲ ਬਸ।
ਥਣ ਦਾ ਸਾਈਜ਼ ਇਸ ਸਾਈਡ ਤੋਂ ਵੀ ਦੇਖੋ ਦੋਸਤੋ, ਮੂੰਹ ਵੈਸੇ ਫੜਾ ਲੈਂਦੀ ਹੈ ਝੋਟੀ। ਤੁਸੀਂ ਕੰਨਾਂ ਵਾਲੇ ਦੰਦ ਇਹਦੇ ਦੇਖ ਸਕਦੇ ਹੋ, ਬਿਲਕੁਲ ਛੋਟੇ ਆ ਹਜੇ, ਇਹਨੇ ਚੱਕਣੇ ਸ਼ੁਰੂ ਕੀਤੇ ਆ।
ਚੱਕਣੇ ਸ਼ੁਰੂ ਕੀਤੇ।
ਠੀਕ ਹੈ ਸੁਖਦੀਪ। ਸੋ ਇਹ ਤੀਜਾ ਸੂਆ ਦੋਸਤੋ ਝੋਟੀ ਸੂਪੀ, ਛੋਟੀ ਉਮਰ ਦੇ ਵਿੱਚ ਇਹ ਪਹਿਲਾ ਸੂਆ ਸੂਈ ਸੀ ਤੇ ਸ਼ੁਰੂ ਤੋਂ ਹੀ ਆਪਣੇ ਚੈਨਲ ਤੇ ਇਹ ਜਦੋਂ ਛੋਟਾ ਬੱਚਾ ਸੀ ਉਦੋਂ ਤੋਂ ਹੀ ਆਉਂਦੀ ਰਹੀ ਹੈ। ਸੋ ਦੋਸਤੋ ਇਹ ਝੋਟੀ ਜਿਹੜੀ ਸਰਪੰਚ ਬਲਦੇਵ ਸਿੰਘ ਦੇ ਘਰ ਦੀ ਜੰਮਪਲ ਹੈ। ਥਣਾਂ ਬਾਰੇ ਗੱਲ ਕੀਤੀ ਸੀ, ਫੇਰ ਤੁਸੀਂ ਇੱਕ ਵਾਰ ਦੇਖੋ ਇਹਦਾ ਢਾਂਚਾ ਤੁਸੀਂ ਵੀਡੀਓ 'ਚੋਂ ਦੇਖ ਚੁੱਕੇ ਹੋ, ਜੈਡ ਬਲੈਕ ਹੈ ਤੇ ਨਾਲ ਇੱਕ ਨੀਲੀ ਰਾਵੀ ਨਸਲ ਦੀ ਝੋਟੀ, ਇਹਦਾ ਬੱਚਾ ਬਾਈ ਕਹਿੰਦਾ ਛੱਡ ਹੀ ਲੈਂਦੇ ਆ। ਬਾਕੀ ਦੋਨੇ ਝੋਟੀਆਂ ਇਹ ਤਾਜ਼ੀਆਂ ਸੂਈਆਂ ਵੀਆਂ। ਇਹਦਾ ਬੱਚਾ ਦੱਸੋ ਇਹ ਹੈ ਮੇਲ ਕਾਫ ਹੈ, ਕੱਟੇ ਨੂੰ ਜਨਮ ਦਿੱਤਾ, ਲਗਭਗ ਮਾਰਕਿੰਗ ਮਾਂ ਵਾਂਗੂ ਹੀ ਹੈ, ਪਿਛਲੇ ਪੈਰ ਵਾਈਟ ਹੈ, ਸੀਲ ਸ਼ਰੀਫ ਝੋਟੀ ਇਹ, ਜਿਹਨੂੰ ਨੀਲੀ ਰਾਵੀ ਦੀ ਪਸੰਦ ਆਉਂਦੀ ਹੈ ਤਾਂ ਕੰਟੈਕਟ ਕਰ ਲਿਓ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਦੋ ਹੀ ਨਗ ਤੁਹਾਨੂੰ ਦਿਖਾਉਣੇ ਸੀ। ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।